ਪ੍ਰਧਾਨ ਜੀ, ਜਿਹੜਾ ਤੁਹਾਡੇ ਕੋਲੇ ਇਹ ਮਸਲਾ ਆਇਆ ਹੈਗਾ ਜ਼ਿਲ੍ਹਾ ਲਾਇਬ੍ਰੇਰੀ ਦਾ, ਹਨਾ, ਇਹਦੇ ਸੰਬੰਧ ਤੁਸੀਂ ਕੀ ਕਰਨਾ ਚਾਹੁੰਦੇ ਹੋ ਜੀ?
ਅਸੀਂ ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ ਆਇਸਾ ਵੱਲੋਂ ਇਸ ਮਾਮਲੇ ਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ।
ਜੀ ਜੀ।
ਇਹ ਮਸਲਾ ਹੈਗਾ ਵੀ ਜਿਹੜਾ ਮਸਲਾ ਵਿਦਿਆਰਥੀਆਂ ਤੋਂ ਪੜ੍ਹਾਈ ਦਾ ਅਧਿਕਾਰ ਖੋਹਣ ਦਾ ਮਸਲਾ ਹੈ।
ਜੀ।
ਕੋਈ ਇਹ ਛੋਟਾ ਮਸਲਾ ਨਹੀਂ ਹੈਗਾ।
ਜੀ।
ਇੱਥੋਂ ਇਹਨਾਂ ਨੂੰ ਪਹਿਲਾਂ ਕਿਹਾ ਗਿਆ ਵੀ ਜਿਹੜੀ ਆਪਣੇ ਜ਼ਿਲ੍ਹੇ ਦੀ ਲਾਇਬ੍ਰੇਰੀ ਆ, ਅੰਬੇਦਕਰ ਭਵਨ ਮਾਨਸਾ ਦੇ ਵਿੱਚ ਸੀਗੀ ਜਿਹੜੀ, ਉੱਥੋਂ ਉਸ ਲਾਇਬ੍ਰੇਰੀ ਦੀ ਮੁਰੰਮਤ ਕਰਾਉਣ ਦੇ ਨਾਮ ਤੇ ਇਹਨਾਂ ਨੂੰ ਉਠਾ ਕੇ ਬਚਤ ਭਵਨ ਦੇ ਵਿੱਚ ਬਿਠਾਇਆ ਗਿਆ।
ਜੀ। ਜੀ।
2-3 ਮਹੀਨੇ ਇਹ ਉੱਥੇ ਬੈਠ ਕੇ ਪੜ੍ਹਿਆ ਵਿਦਿਆਰਥੀਆਂ ਨੇ, ਠੀਕ ਹੈ ਨਾ?
ਜੀ।
ਤੇ ਉਸ ਤੋਂ ਬਾਅਦ ਬਚਤ ਭਵਨ ਦੇ ਵਿੱਚੋਂ ਹੁਣ ਕੀ ਇਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਹਾਡੀ ਲਾਇਬ੍ਰੇਰੀ ਜਿਹੜੀ ਮਤਲਬ ਉਹਨੂੰ ਨਵੀਂ ਬਣਾ ਕੇ ਆ ਨਾ, ਠੀਕ ਹੈ ਨਾ, ਤੇ ਜ਼ਿਲ੍ਹਾ ਯੂਥ ਲਾਇਬ੍ਰੇਰੀ ਦਾ ਨਾਮ ਉਹਨਾਂ ਨੂੰ ਉਸ ਲਾਇਬ੍ਰੇਰੀ ਨੂੰ ਦੇ ਕੇ ਤੁਹਾਡੇ ਤੋਂ ਮੰਨ ਲਓ ਵੀ ਇੱਕ ਰੈੱਡ ਕਰਾਸ ਸੰਸਥਾ ਨੂੰ ਇਹ ਲਾਇਬ੍ਰੇਰੀ ਦਿੱਤੀ ਜਾ ਰਹੀ ਆ। ਤੇ ਇਹਨਾਂ ਤੋਂ ਪਹਿਲੇ ਜਿਹੜੀ ਪਹਿਲਾਂ ਪੜ੍ਹਨ ਦੇ ਵੇਲੇ ਕੋਈ ਫੀਸ ਨਹੀਂ ਲਈ ਜਾਂਦੀ ਸੀਗੀ, ਤੇ ਹੁਣ ਇਹਨਾਂ ਤੋਂ ਨਵਾਂ ਕਾਨੂੰਨ, ਨਵੀਂ ਮਤਲਬ ਕਿ ਵਿਧੀ ਇੱਥੋਂ ਦਾ ਪ੍ਰਸ਼ਾਸਨ ਲੈ ਕੇ ਆਇਆਗਾ ਵੀ ਇਹਨਾਂ ਤੋਂ 500 ਰੁਪਿਆ ਪ੍ਰਤੀ ਮਹੀਨਾ ਫੀਸ ਵਸੂਲੀ ਜਾਇਆ ਕਰੂਗੀ, ਠੀਕ ਹੈ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹ ਮਸਲਾ ਵਿਦਿਆਰਥੀਆਂ ਤੋਂ ਪੜ੍ਹਨ ਦਾ ਹੱਕ ਖੋਹਣ ਦਾ ਮਸਲਾ ਹੈਗਾ।
ਜੀ।
ਤੇ ਸਾਡੀ ਜਿਹੜੀ ਪੰਜਾਬ ਦੀ ਤੇ ਸੈਂਟਰ ਦੀ ਸਰਕਾਰ ਜਿਹੜੀ ਕਹਿ ਰਹੀ ਸੀਗੀ ਵੀ ਮਤਲਬ ਕਿ ਸਾਡਾ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ, ਠੀਕ ਆ, ਪੜ੍ਹਨ ਵਾਸਤੇ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ, ਸਕੂਲ ਵਧੀਆ ਬਣਾਏ ਜਾਣਗੇ, ਕਾਲਜ ਵਧੀਆ ਬਣਾਏ ਜਾਣਗੇ, ਯੂਨੀਵਰਸਿਟੀਆਂ ਨੂੰ ਗ੍ਰਾਂਟਾਂ ਜਾਰੀ ਕੀਤੀਆਂ ਜਾਣਗੀਆਂ, ਠੀਕ ਹੈ ਨਾ?
ਜੀ।
ਤਮਾਮ ਉਹ ਸਾਰੇ ਵਾਅਦੇ ਨੂੰ ਅੱਖੋਂ ਪਰੋਖੇ ਕਰਕੇ ਤੇ ਸਾਡੇ ਪਿਛਲੀਆਂ ਸਰਕਾਰਾਂ ਦੇ ਰਾਹ ਤੇ ਤੁਰ ਪਈ ਹੈ ਸਰਕਾਰ, ਤੇ ਸਾਡੇ ਵਿਦਿਆਰਥੀਆਂ ਤੋਂ, ਦੇਸ਼ ਦੇ ਵਿਦਿਆਰਥੀਆਂ ਤੋਂ ਪੜ੍ਹਨ ਦਾ ਅਧਿਕਾਰ ਆ ਉਹ ਖੋਹਣ ਦੇ ਰਾਹ ਤੁਰ ਪਈ ਆ, ਤੇ ਇਹਨੂੰ ਜਥੇਬੰਦੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਤੇ ਅਸੀਂ ਜਥੇਬੰਦੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਮਤਲਬ ਕਿ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੋਇਆ ਹੈਗਾ, ਅਗਰ ਉਹਦੇ ਬਾਵਜੂਦ ਵੀ ਇਹਨਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਦਿਨਾਂ ਦੇ ਵਿੱਚ ਜਥੇਬੰਦੀ ਵੱਲੋਂ ਤਿੱਖੇ ਰੂਪ 'ਚ ਸੰਘਰਸ਼ ਵਿੱਢਾਂਗੇ ਤੇ ਇਹਨਾਂ ਦਾ ਡਟ ਕੇ ਸਮਰਥਨ ਕਰਾਂਗੇ।
ਜੀ। ਜੀ। ਜੇਕਰ ਪ੍ਰਸ਼ਾਸਨ ਤੁਹਾਡੀ ਮੰਗ ਨਹੀਂ ਮੰਨਦਾ ਤਾਂ ਤੁਸੀਂ ਸੰਘਰਸ਼ ਤਿੱਖਾ ਵਿੱਢੋਗੇ, ਇਹਨਾਂ ਦਾ ਮਤਲਬ ਫੁੱਲ ਸਹਿਯੋਗ ਕਰੋਗੇ?
ਜੀ ਬਿਲਕੁਲ।
ਜੀ, ਸ਼ੁਕਰੀਆ ਜੀ, ਬਹੁਤ ਬਹੁਤ thank you.